ਇਸ ਤੋਂ ਬਾਅਦ ਮੈਂ ਹੁਣ ਬੇਨਤੀ ਕਰੂੰਗਾ ਆਪਣੇ Bibi Jugraj Kaur ਨੂੰ। ਉਹਨਾਂ ਨੇ ਕਹਿੰਦੇ ਮੈਂ ਤਿਆਰੀ ਨਹੀਂ ਕੀਤੀ, ਪਰ ਮੈਨੂੰ ਪਤਾ ਜੋ ਮਸਾਲਾ ਉਹਨਾਂ ਦੇ ਕੋਲ ਹੈ PhD ਦੀ ਤਿਆਰੀ ਵਾਸਤੇ, ਉਹ ਹੋਰ ਕਿਸੇ ਕੋਲੇ ਨਹੀਂ ਹੋਣਾ। ਥੋੜ੍ਹੀ ਜਿਹੀ ਮੈਂ ਪੰਜਾਬ ਦੀ ਹੋਰ ਗੱਲ ਕਰਦਾ, ਹੁਣ ਮੈਨੂੰ ਬੈਠੇ ਬੈਠੇ ਕੁਛ ਯਾਦ ਆ ਗਿਆ। ਜਦੋਂ ਕਦੇ ਵੀ ਦੇਸ਼ ਨੂੰ ਖੂਨ ਦੀ ਲੋੜ ਪੈ ਗਈ, ਹਾਮੀ ਹੱਸ ਕੇ ਭਰੀ ਪੰਜਾਬੀਆਂ ਨੇ। ਜਦੋਂ ਕਦੇ ਵੀ ਦੇਸ਼ ਨੂੰ ਖੂਨ ਦੀ ਲੋੜ ਪੈ ਗਈ, ਹਾਮੀ ਹੱਸ ਕੇ ਭਰੀ ਪੰਜਾਬੀਆਂ ਨੇ। ਜਦੋਂ ਕਦੇ ਵੀ ਜ਼ੁਲਮ ਦੀ ਨਦੀ 'ਚ ਕਾਂਗ ਆਈ, ਛਾਲਾਂ ਮਾਰ ਕੇ ਤਰੀ ਪੰਜਾਬੀਆਂ ਨੇ। ਰਚਿਆ ਕਿਤੇ ਸਵੰਬਰ ਜਾਂ ਵਿਧ ਮਾਤਾ, ਲਾੜੀ ਮੌਤ ਦੀ ਵਰੀ ਪੰਜਾਬੀਆਂ ਨੇ। ਚੌਹਾਂ ਪਾਸਿਆਂ ਤੋਂ ਕਿਤੇ ਜੋ ਆਈ ਗੋਲੀ, ਪਹਿਲਾਂ ਹਿੱਕ ਤੇ ਜੜੀ ਪੰਜਾਬੀਆਂ ਨੇ। ਪੰਜਾਂ ਨਦੀਆਂ ਦੀ ਧਰਤੀ ਹੈ ਜੱਗ ਉੱਤੇ, ਜਿਹੜੀ ਮੌਤ ਦੀ ਹਿੱਕ ਤੇ ਹੱਸਦੀ ਹੈ। ਇੱਕੋ ਮਾਂ ਪੰਜਾਬਣ ਹੈ, ਅਣਖ ਬਦਲੇ ਜਿਹੜੀ ਪੁੱਤ ਮਰਵਾ ਕੇ ਹੱਸਦੀ ਹੈ। Bibi Jugraj Kaur ਜੀ, ਤੁਹਾਡੇ ਵਾਸਤੇ 20 ਮਿੰਟ, ਜੇ ਤੁਸੀਂ 25 ਵੀ ਲਾਉਣਾ ਚਾਹੋ ਤਾਂ ਕੋਈ ਗੱਲ ਨਹੀਂ, ਮੈਂ ਆਪਣੇ ਸਾਰੇ ਮਿੰਟ ਕੱਟ ਕੇ ਤੁਹਾਨੂੰ ਦੇ ਦਾਂਗਾ। ਧੰਨਵਾਦ ਜੀ Bibi Jugraj Kaur ਨੂੰ। ਭਰਾ ਜੀ, ਸਾਰਿਆਂ ਨੂੰ ਬੇਨਤੀ ਹੈ ਕਿ ਆਪਣੀਆਂ ਗੱਲਾਂ ਸਮਾਪਤ ਕਰ ਦਿਓ। Bibi Jugraj Kaur ਜੀ ਦਾ ਭਾਸ਼ਣ ਇੱਕ ਚਿੱਤ ਹੋ ਕੇ ਸੁਣਨਾ। ਧੰਨਵਾਦ ਤੁਹਾਡਾ ਜੀ ਬੀਬੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰਾ ਇੱਥੇ ਆਉਣ ਦਾ ਮਕਸਦ ਜੋ ਸੀ ਦੇਖਣਾ ਕਿ ਦਸਮ ਗ੍ਰੰਥ ਦੇ ਉੱਪਰ ਕਿਸ ਤਰ੍ਹਾਂ ਦੀ ਗੱਲਬਾਤ ਹੋ ਰਹੀ ਹੈ, ਕੌਣ-ਕੌਣ ਕਿੰਨੀ ਕਿੰਨੀ ਕੰਟਰੀਬਿਊਸ਼ਨ ਪਾ ਰਿਹਾ ਹੈ, ਦੇਖ ਕੇ ਮਨ ਬਹੁਤ ਖੁਸ਼ ਹੋਇਆ। ਜਿਸ ਦਿਨ ਅਰਲੀ 90s ਦੇ ਵਿੱਚ ਤੇ ਮਿਡ 90s ਤੱਕ ਮੈਨੂੰ ਦਸਮ ਗ੍ਰੰਥ ਬਾਰੇ ਕਾਫੀ ਪਤਾ ਚੱਲ ਗਿਆ ਸੀ ਵੀ ਇਹ ਕੀ ਚੀਜ਼ ਹੈ ਤੇ ਕਿੱਧਰੋਂ ਆ ਰਹੀ ਹੈ। ਪਰ ਕਿਸ ਦੇ ਨਾਲ ਸਾਂਝੀ ਕਰਦੀ, ਜਿਸ ਨੂੰ ਵੀ ਗੱਲ ਕਰਦੀ ਸੀ, ਆਪਣੇ ਭੈਣ ਭਰਾ, ਰਿਸ਼ਤੇਦਾਰ, ਦੋਸਤ, ਮਿੱਤਰ, ਉਹ ਸਾਰੇ ਇੱਕਦਮ ਹੈਰਾਨ ਹੋ ਜਾਂਦੇ ਸੀ। ਗੱਲ ਧਿਆਨ ਨਾਲ ਕਰੀ, ਸੋਚ ਕੇ ਕਰੀ, ਕਿਉਂਕਿ ਜਿਸ ਕਲਚਰ ਦੇ ਵਿੱਚ ਅਸੀਂ ਜੰਮੇ ਪਲੇ ਪੈਦਾ ਹੋਏ, ਉੱਥੇ ਸਾਨੂੰ ਸਕੂਲ ਦੇ ਵਿੱਚ ਇਹੀ ਪੜ੍ਹਾਇਆ ਜਾਂਦਾ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਬਚਿੱਤਰ ਨਾਟਕ ਲਿਖਿਆ, ਰਾਮ ਅਵਤਾਰ ਲਿਖਿਆ, ਕ੍ਰਿਸ਼ਨ ਅਵਤਾਰ ਲਿਖਿਆ, ਚੰਡੀ ਦੀ ਵਾਰ ਲਿਖੀ, ਬਹੁਤ ਵੱਡੇ ਲਿਖਾਰੀ ਸੀ। ਇਹ ਨਾ ਤਾਂ ਕਦੀ ਪੜ੍ਹੇ ਤੇ ਨਾ ਕਦੀ ਪੜ੍ਹਾਏ, ਗੁਰਦੁਆਰਿਆਂ 'ਚ ਵੀ ਕਦੀ ਨਹੀਂ ਸੀ ਸੁਣਿਆ, ਉਦੋਂ ਪ੍ਰਚਾਰ ਨਹੀਂ ਸੀ ਜਦੋਂ ਮੈਂ ਰੇਜ਼ ਹੋਈ ਹਾਂ ਪੰਜਾਬ ਦੇ ਵਿੱਚ। ਤੇ ਆਲੇ ਦੁਆਲੇ ਸੁਣ ਲਈਦਾ ਸੀ ਦਸਮ ਗ੍ਰੰਥ ਗੁਰੂ ਗੋਬਿੰਦ ਸਿੰਘ ਜੀ ਨੇ ਲਿਖਿਆ ਹੈ। ਫਿਰ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਕੁਛ ਲਿਖਿਆ ਹੈ ਤੇ ਤੁਹਾਡਾ ਇੱਕ ਸਿੱਖ ਦੇ ਤੌਰ 'ਤੇ ਮਨ ਕਰਦਾ ਹੈ ਕਿ ਉਸਨੂੰ ਪੜ੍ਹੀਏ, ਉਹਦੇ 'ਚ ਹੈ ਕੀ ਹੈ। ਕਿਉਂਕਿ ਜਦੋਂ ਮੈਂ ਪਹਿਲਾਂ ਪੰਜਾਬ ਦੇ ਵਿੱਚ MA history ਕੀਤੀ, MPhil ਕੀਤੀ, ਹਿਸਟਰੀ ਦੇ ਵਿੱਚ ਮੈਂ ਟੀਚ ਵੀ ਕਰਦੀ ਰਹੀ ਹਾਂ, ਤੇ ਮੇਰੇ ਕੋਲ ਕੁਐਸਚਨ ਬੜੇ ਸੀ ਹਿਸਟਰੀ ਦੇ ਲਈ।
ਕਿ ਗੁਰੂ ਤੇਗ ਬਹਾਦਰ ਸਾਹਿਬ ਹਰਮੰਦਰ ਸਾਹਿਬ ਦੇ ਵਿੱਚ ਐਂਟਰ ਨਹੀਂ ਕਰ ਸਕੇ। ਉਸ ਤੋਂ ਪਹਿਲਾਂ ਗੁਰੂ ਹਰਗੋਬਿੰਦ, ਛੇਵੇਂ ਗੁਰੂ ਸਾਹਿਬ, ਉਹਨਾਂ ਨੂੰ ਹਰਮੰਦਰ ਛੱਡਣਾ ਪਿਆ, ਛੱਡ ਕੇ ਚਲੇ ਗਏ। ਗੁਰੂ ਤੇਗ ਬਹਾਦਰ ਨੂੰ ਅੰਦਰ ਨਹੀਂ ਆਉਣ ਦਿੱਤਾ ਗਿਆ। ਗੁਰੂ ਗੋਬਿੰਦ ਸਿੰਘ ਸਾਹਿਬ ਨਹੀਂ ਆਏ। ਕੌਣ ਸੀ ਹਰਮੰਦਰ ਦੇ ਵਿੱਚ? ਔਰ ਗੁਰੂ ਸਾਹਿਬ ਨੇ ਖਾਲਸਾ ਪੰਥ ਦੀ ਜਦੋਂ ਸਾਜਨਾ ਕੀਤੀ ਹੈ, ਬੜੇ ਬੜੇ ਵਿਦਵਾਨ ਉਸ ਦੇ ਬਾਰੇ ਲਿਖੀ ਜਾਂਦੇ ਨੇ ਕਿ ਗੁਰੂ ਸਾਹਿਬ ਨੇ ਗੁਰਗੱਦੀ ਖਤਮ ਕਰ ਦਿੱਤੀ, ਕਿਉਂਕਿ ਉਹਨਾਂ ਦੇ ਆਪਣੇ ਚਾਰ ਬੱਚੇ ਜਿਹੜੇ ਸੀ ਉਹ ਸ਼ਹੀਦ ਹੋ ਚੁੱਕੇ ਸਨ ਤੇ ਵਾਰਸ ਕੋਈ ਨਹੀਂ ਸੀ। ਸਾਡੇ ਗੁਰੂ ਸਾਹਿਬ ਇੰਨੀ ਛੋਟੀ ਸੋਚ ਦੇ ਮਾਲਕ ਨਹੀਂ ਸੀ ਕਿ ਉਹਨਾਂ ਨੇ ਆਪਣੇ ਚਾਰ ਸਾਹਿਬਜ਼ਾਦਿਆਂ ਦੇ ਵਿੱਚੋਂ ਹੀ ਕਿਸੇ ਨੂੰ ਚੁਣਨਾ ਸੀ। ਇਸ ਦਾ ਜਵਾਬ ਯੂਨੀਵਰਸਿਟੀ ਆਫ ਟੋਰਾਂਟੋ ਦੇ ਵਿੱਚ ਮੈਂ ਪੜ੍ਹਾਉਂਦਿਆਂ, ਬੱਚਿਆਂ ਨਾਲ ਗੱਲਬਾਤ ਕਰਦਿਆਂ ਇਸ ਕੁਐਸਚਨ ਤੇ ਮੈਂ ਉਹਨਾਂ ਨੂੰ ਇਹ ਦਿੱਤਾ, ਸੋਚੋ, ਜਿਸ ਦਿਨ ਗੁਰੂ ਸਾਹਿਬ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ, ਉਸ ਦਿਨ ਚਾਰ ਸਾਹਿਬਜ਼ਾਦੇ ਸ਼ਹੀਦ ਹੋ ਚੁੱਕੇ ਸੀ? ਨਹੀਂ, ਬਾਅਦ 'ਚ ਹੋਏ ਹੈ। ਪਰ ਗੁਰਗੱਦੀ ਤਾਂ ਉਹਨਾਂ ਨੇ ਖਾਲਸਾ ਪੰਥ ਨੂੰ ਸੌਂਪ ਦਿੱਤੀ ਔਰ ਉਹਨਾਂ ਦੇ ਕੋਲੋਂ ਅੰਮ੍ਰਿਤਪਾਨ ਖੁਦ ਕੀਤਾ। ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਗੁਰੂ ਨਾਨਕ ਸਾਹਿਬ ਨੇ ਭਾਈ ਲਹਿਣਾ ਨੂੰ ਆਪਣਾ ਸਕਸੈਸਰ ਨੋਮੀਨੇਟ ਕਰਕੇ ਉਸ ਦੇ ਅੱਗੇ, ਜਿਸ ਤਰ੍ਹਾਂ ਸਟੋਰੀਜ਼ ਚੱਲਦੀਆਂ ਨੇ, ਪਾਸ ਔਨ ਟ੍ਰੈਡੀਸ਼ਨ ਦੇ ਮੁਤਾਬਕ ਭਾਈ ਲਹਿਣਾ ਨੂੰ ਮੱਥਾ ਟੇਕਿਆ। ਹਰ ਇੱਕ ਗੁਰੂ ਦਾ ਇਮਤਿਹਾਨ ਹੋਇਆ ਗੁਰਗੱਦੀ ਮਿਲਣ ਦੇ ਲਈ। ਇਸੇ ਤਰ੍ਹਾਂ ਹੀ ਪੰਜ ਪਿਆਰਿਆਂ ਦਾ ਵੀ ਇਮਤਿਹਾਨ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਲਿਆ ਤੇ ਫਿਰ ਗੁਰਗੱਦੀ ਹਾਸਲ ਕੀਤੀ, ਤੇ ਇੱਕ ਦੇ ਹੱਥ ਵਿੱਚ ਨਹੀਂ, ਪੰਜਾਂ ਦੇ ਹੱਥ ਵਿੱਚ। ਪੰਜ ਮਿਲ ਕੇ ਫੈਸਲਾ ਕਰਨਗੇ ਹਰ ਇੱਕ ਚੀਜ਼ ਦਾ। ਤੇ ਫਿਰ ਉਸ ਤੋਂ ਬਾਅਦ ਅਸੀਂ ਦੇਖਦੇ ਹਾਂ, ਹਿਸਟਰੀ ਦੇ ਵਿੱਚ ਇਹ ਪੜ੍ਹ ਲੈਂਦੇ ਹਾਂ ਕਿ ਭਾਈ ਮਨੀ ਸਿੰਘ ਨੂੰ ਹਰਮੰਦਰ ਸਾਹਿਬ ਦਾ ਹੈੱਡ ਗ੍ਰੰਥੀ ਥਾਪਿਆ ਗਿਆ। ਉਹ ਕਿਹਨੇ ਥਾਪਿਆ? ਇਹ ਹਰਮੰਦਰ ਸਾਹਿਬ ਵਾਪਸ ਤੱਤ ਖਾਲਸਾ ਦੇ ਹੱਥ ਵਿੱਚ ਕਿਵੇਂ ਆ ਗਿਆ? ਇਹ ਹਿਸਟਰੀ ਇਹ ਅੰਧੇਰੇ 'ਚ ਸਾਡੇ ਕੋਲ ਕਿਉਂ ਰੱਖੀ ਗਈ? ਚਲੋ ਇਸ ਨੂੰ ਪੜ੍ਹਨ ਦੇ ਲਈ ਦਸਮ ਗ੍ਰੰਥ ਪੜ੍ਹ ਲੈਂਦੇ ਹਾਂ, ਕਿਉਂਕਿ ਬਚਿੱਤਰ ਨਾਟਕ ਜੇ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਆਟੋਬਾਇਓਗ੍ਰਾਫੀ ਹੈ ਤਾਂ ਉਹਨਾਂ ਨੇ ਆਪਣੇ ਵੱਡੇ ਵਡੇਰਿਆਂ ਦਾ ਇਤਿਹਾਸ ਇਸ ਦੇ ਵਿੱਚ ਲਿਖਣਾ ਸੀ। ਉਹ ਇਤਿਹਾਸ ਜਿਹੜਾ ਕਿ ਬੜਾ ਇੰਪੋਰਟੈਂਟ ਹੈ ਸਿੱਖ ਸੰਗਤ ਦੇ ਲਈ ਅੱਜ, ਉਹ ਕਿਉਂ ਨਹੀਂ ਲਿਖਿਆ ਗਿਆ?
ਅਤੇ ਚਾਰ ਸਾਹਿਬਜ਼ਾਦੇ ਸ਼ਹੀਦ ਹੋਏ, ਮਾਤਾ ਗੁਜਰੀ ਜੀ, ਗੁਰੂ ਗੋਬਿੰਦ ਸਿੰਘ ਸਾਹਿਬ, ਸਾਰਾ ਪਰਿਵਾਰ ਖੇਰੂ ਖੇਰੂ ਹੋ ਗਿਆ, ਕਿਸ ਤਰ੍ਹਾਂ ਹੋਇਆ, ਕੁਛ ਨਹੀਂ ਲਿਖਿਆ। ਤੇ ਬਚਿੱਤਰ ਨਾਟਕ ਕਾਹਦਾ ਹੈ? ਆਟੋਬਾਇਓਗ੍ਰਾਫੀ ਕਾਹਦੀ ਹੈ? ਜੇ ਗੁਰੂ ਸਾਹਿਬ ਨੇ ਆਪਣੇ ਜੀਵਨ ਬਾਰੇ ਜਾਂ ਆਪਣੇ ਪ੍ਰੈਡੀਸੈਸਰਸ ਦੇ ਜੀਵਨ ਬਾਰੇ ਕੁਛ ਨਹੀਂ ਲਿਖਿਆ, ਅੰਮ੍ਰਿਤ ਸੰਚਾਰ ਕਿਸ ਤਰ੍ਹਾਂ ਕੀਤਾ ਗਿਆ, ਕੀ ਕੀਤਾ ਗਿਆ, ਕੁਛ ਨਹੀਂ ਲਿਖਿਆ, ਫਿਰ ਗੁਰੂ ਗੋਬਿੰਦ ਸਿੰਘ ਜੀ ਇਸ ਦੇ ਆਥਰ ਕਿਵੇਂ ਹੋ ਸਕਦੇ ਨੇ? ਪਰ ਸਾਰੀਆਂ ਲਾਇਬ੍ਰੇਰੀ, ਸਾਰੇ ਵਰਲਡ ਦੇ ਵਿੱਚ ਜਿੰਨੀਆਂ ਲਾਇਬ੍ਰੇਰੀਜ਼ ਨੇ, ਜਿੱਥੇ ਦਸਮ ਗ੍ਰੰਥ ਨੂੰ ਤੁਸੀਂ ਸਰਚ ਕਰਦੇ ਹੋ, ਆਥਰ ਗੁਰੂ ਗੋਬਿੰਦ ਸਿੰਘ ਸਾਹਿਬ। ਇਹ ਕਿਹਨੇ ਡਿਸਾਈਡ ਕੀਤਾ ਕਿ ਆਥਰ ਗੁਰੂ ਗੋਬਿੰਦ ਸਿੰਘ ਸਾਹਿਬ ਹੈ, ਜਦ ਕਿ ਸਾਨੂੰ ਇੱਕ ਵੀ ਐਵੀਡੈਂਸ ਉੱਥੋਂ ਨਹੀਂ ਮਿਲਦੀ ਜਿੱਥੇ ਅਸੀਂ ਕਹਿ ਸਕੀਏ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਲਿਖਿਆ ਹੈ? ਔਰ ਜਿਹੜੇ question time to time raise ਹੋਏ, ਉਹਨਾਂ ਦਾ ਜਵਾਬ ਕੋਈ ਨਹੀਂ ਦਿੰਦਾ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਆਪਣਾ ਐਕਸਪੀਰੀਅੰਸ ਸੀ, ਮੈਂ ਕੋਈ ਤਿਆਰੀ ਕਰਕੇ ਨਹੀਂ ਆਈ, ਜੋ ਮੇਰੇ ਦਿਮਾਗ 'ਚ ਜਿਸ ਤਰ੍ਹਾਂ ਜਿਸ ਤਰ੍ਹਾਂ ਆਈ ਜਾਏਗਾ, ਮੈਂ ਤੁਹਾਡੇ ਨਾਲ ਸਾਂਝਾ ਕਰਦੀ ਜਾਵਾਂਗੀ। ਇੱਕ ਦਫਾ ਇੱਕ ਯੂਨੀਵਰਸਿਟੀ ਦੇ ਸਕਾਲਰ ਸੀ, ਉਹਨਾਂ ਬੁੱਕ ਲਿਖੀ ਹੋਈ ਆ, ਸ਼ਾਇਦ ਤੁਹਾਡੇ ਵਿੱਚੋਂ ਕਈਆਂ ਨੇ ਦੇਖੀ ਹੋਏਗੀ, ਮੁੱਖ ਵਾਕ ਪਾਤਸ਼ਾਹੀ 10 ਬਾਣੀਆਂ। ਪਾਤਸ਼ਾਹੀ 10 ਦੀਆਂ ਬਾਣੀਆਂ ਜਿਹੜੀਆਂ ਨੇ, as it is cut and paste ਕਰਕੇ ਉਸ ਕਿਤਾਬ ਦੇ ਵਿੱਚ ਲਾਈਆਂ ਗਈਆਂ। ਬੜੇ ਸੋਹਣੇ ਵਰਕੇ ਲਾਏ, ਬੜੀ ਸੋਹਣੀ ਜਿਲਦ ਬਣੀ ਹੈ ਉਸਦੀ। ਉਸ ਸਕਾਲਰ ਦੇ ਨਾਲ ਉਸ ਟੇਬਲ ਤੇ ਪਰਲੇ ਪਾਸੇ ਉਹ ਬੈਠੇ, ਉਰਲੇ ਪਾਸੇ ਮੈਂ ਬੈਠੀ ਹਾਂ, 99 ਦੀ ਗੱਲ ਹੈ। ਮੈਂ ਕਿਹਾ ਜੀ ਤੁਸੀਂ, ਪਹਿਲਾਂ ਤਾਂ ਉਹਨਾਂ ਨੇ ਮੈਨੂੰ ਆਪਣੀ ਕਿਤਾਬ ਦਿਖਾਈ ਵੀ ਇਹ ਮੇਰੀ ਕਿਤਾਬ ਦੇਖੋ। ਮੈਂ ਕਿਹਾ, ਮੇਰੇ ਕੋਲ ਹੈ ਸੀ ਉਹ। ਮੈਂ ਕਿਹਾ ਅੱਛਾ, ਤੁਸੀਂ ਇਹ ਸੋਚਦੇ ਹੋ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਬਾਣੀਆਂ ਲਿਖੀਆਂ ਸਾਰੀਆਂ? ਹਾਂਜੀ, ਬਿਲਕੁਲ। ਮੈਂ ਫਿਰ ਦੁਬਾਰਾ ਕੁਐਸਚਨ ਆਪਣਾ ਦੁਹਰਾਇਆ, ਪ੍ਰੋਫੈਸਰ ਸਾਹਿਬ, ਕੀ ਤੁਸੀਂ ਇਹ ਸੋਚਦੇ ਹੋ, ਮਨ ਦੇ ਵਿੱਚ ਵਿਸ਼ਵਾਸ ਹੈ ਤੁਹਾਨੂੰ ਕਿ ਇਹ ਗੁਰੂ ਗੋਬਿੰਦ ਸਿੰਘ ਜੀ ਨੇ ਲਿਖੀ ਹੈ? ਹਾਂਜੀ, ਬਿਲਕੁਲ। ਮੈਂ ਕਿਹਾ ਅੱਛਾ ਜੀ, ਮੈਨੂੰ ਭੁਜੰਗ ਪ੍ਰਯਾਤ ਛੰਦ ਦਾ ਮਤਲਬ ਦੱਸ ਦਿਓ। ਫਿਰ ਉਹ ਪੈਰ ਪਿਛਾਂਹ ਨੂੰ ਚਲੇ ਗਏ। ਇਹ ਜੀ ਤੁਸੀਂ ਕੈਨੇਡਾ 'ਚ ਬੈਠ ਕੇ ਕੁਐਸਚਨ ਕਰ ਸਕਦੇ ਹੋ, ਅਸੀਂ ਇੱਥੇ ਨਹੀਂ ਕਰ ਸਕਦੇ। ਬੁੱਢਾ ਦਲ ਵਾਲੇ ਸਾਡੇ ਲਾਗੇ ਬੈਠੇ ਨੇ, ਸਾਨੂੰ ਤਾਂ ਖਾ ਜਾਣਗੇ। ਯੂਨੀਵਰਸਿਟੀਜ਼ ਦੇ ਵਿੱਚ, ਮੈਂ ਯੂਨੀਵਰਸਿਟੀ ਦੇ ਵਿੱਚ ਵੀ PhD 'ਚ ਇਨਰੋਲ ਹੋਈ। I spent 5 years in my research over there, ਤੇ ਮੈਨੂੰ ਚਾਂਸ ਬਣਿਆ ਗੁਰਬਾਣੀ ਗ੍ਰਾਮਰ ਪੜ੍ਹਾਉਣ ਦਾ, ਗੁਰੂ ਗ੍ਰੰਥ ਸਾਹਿਬ, ਸੌਰੀ, ਸਿੱਖ ਰਿਲੀਜਨ ਪੜ੍ਹਾਉਣ ਦਾ, ਹੋਰ ਵੀ ਸਾਊਥ ਏਸ਼ੀਅਨ ਰਿਲੀਜਨਸ ਪੜ੍ਹਾਏ, ਉਹਨਾਂ ਤੇ ਰਿਸਰਚ ਕੀਤੀ। ਤੇ ਇਹਨਾਂ ਸਭ ਦੇ ਬਾਵਜੂਦ ਜਦੋਂ ਅਸੀਂ ਦੇਖਦੇ ਹਾਂ ਪ੍ਰਚਾਰ ਹੁੰਦਾ ਗੁਰਦੁਆਰਿਆਂ ਦੇ ਵਿੱਚ, ਇਹ ਸਾਰਾ ਕੁਝ ਪੜ੍ਹਨ ਤੋਂ ਬਾਅਦ ਜਿਹੜਾ ਪ੍ਰਚਾਰ ਹੁੰਦਾ ਹੈ ਗੁਰਦੁਆਰਿਆਂ ਦੇ ਵਿੱਚ, ਇੱਕ ਗੁਰਦੁਆਰੇ ਨਿਊਯਾਰਕ ਦੇ ਵਿੱਚ ਮੈਂ ਗਈ ਤੇ ਉੱਥੇ ਲੰਗਰ ਦੇ ਵਿੱਚ ਜਾਪ ਕਰਾ ਰਹੇ ਸੀ ਪਹਿਲਾਂ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ। ਮੈਂ ਬੜਿਆਂ ਦਾ ਦੇਖਿਆ, ਬੜੇ ਜਿਹੜੇ ਸੰਪਰਦਾਵਾਂ ਹੈਗੀਆਂ ਨੇ ਸਿੱਖਾਂ ਦੇ ਵਿੱਚ, ਉਹਨਾਂ ਦੇ ਵਿੱਚ ਗੁਰੂ ਰਾਮਦਾਸ ਤੋਂ ਸ਼ੁਰੂ ਕਰਦੇ ਨੇ। ਗੁਰੂ ਨਾਨਕ ਦਾ ਨਾਮ ਨੂੰ ਖਤਮ ਕਰਨ ਦੀ ਕੋਸ਼ਿਸ਼ ਬਹੁਤ ਕੀਤੀ ਜਾ ਰਹੀ ਹੈ, ਬੜੇ ਢੰਗ ਦੇ ਨਾਲ, ਬੜੇ ਸੌਫਟ ਵੇ ਦੇ ਨਾਲ। ਉਹ ਬੋਲਣ ਧੰਨ ਧੰਨ ਗੁਰੂ ਰਾਮਦਾਸ ਜੀ, ਮੈਂ ਕਹਾਂ ਜੀ ਇੱਕ ਵਾਰੀ ਇੱਕ ਧੰਨ ਧੰਨ ਗੁਰੂ ਰਾਮਦਾਸ ਜੀ, ਦੂਜੀ ਵਾਰੀ ਮੈਂ ਕਹਿ ਦੇਵਾਂ ਉੱਚੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ। ਕਿਉਂਕਿ ਪਰਪਜ਼ਲੀ ਗੁਰੂ ਨਾਨਕ ਦੇਵ ਜੀ ਦਾ ਨਾਮ ਮਿਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਤਾਬਾਂ ਦੇ ਵਿੱਚ ਵੀ ਤੇ ਪ੍ਰਚਾਰ ਦੇ ਵਿੱਚ ਵੀ। ਹਰ ਵਕਤ ਸਿਰਫ ਸ਼ਰਧਾ ਦੇ ਵਿੱਚ ਹੀ ਸਾਨੂੰ ਜਿਹੜਾ ਆ ਸਿਰ ਹਿਲਾ ਕੇ, ਅੱਖਾਂ ਬੰਦ ਕਰਕੇ ਹਰ ਚੀਜ਼ ਜੋ ਕਿਸੇ ਨੇ ਕਹੀ ਐਕਸੈਪਟ ਨਹੀਂ ਕਰ ਲੈਣੀ ਚਾਹੀਦੀ, ਕਿਉਂਕਿ ਸਾਡੇ ਗੁਰੂਆਂ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੋ ਸਾਨੂੰ ਬਾਣੀ ਦਿੱਤੀ ਹੈ, ਉਸ ਬਾਣੀ ਦੇ ਮੁਤਾਬਕ ਵਿਵੇਕ ਬੁੱਧੀ ਹੋਣੀ ਬਹੁਤ ਜ਼ਰੂਰੀ ਹੈ। ਵਿਵੇਕ ਬੁੱਧੀ ਕੀ ਹੈ? ਅਸੀਂ ਪੜ੍ਹ ਲੈਂਦੇ ਹਾਂ, ਅਰਦਾਸ ਵੀ ਕਰਦੇ ਹਾਂ, ਵਿਵੇਕ ਬੁੱਧੀ ਦਿਓ। ਵਿਵੇਕ ਬੁੱਧੀ ਦਾ ਮਤਲਬ ਹੈ discriminating knowledge. When we can understand, when we can discriminate between Manmat and Gurmat. ਕੂੜ ਤੇ ਝੂਠ ਦੇ ਵਿਚਕਾਰ ਆਪਾਂ ਫਰਕ ਮਹਿਸੂਸ ਕਰ ਸਕੀਏ, ਉਹ ਵਿਵੇਕ ਬੁੱਧੀ ਹੈ। ਵਿਵੇਕ ਬੁੱਧੀ ਤਾਂ ਹੋਏਗੀ ਜੇ ਅਸੀਂ ਸੋਚ ਵਿਚਾਰ ਕਰਕੇ ਲੌਜਿਕ ਦੇ ਨਾਲ ਗੱਲ ਕਰਾਂਗੇ। ਗੁਰਬਾਣੀ ਸਾਰੀ ਲੌਜਿਕ ਦੇ ਉੱਪਰ ਹੈ। ਜਦੋਂ ਮੈਂ ਦਸਮ ਗ੍ਰੰਥ ਪੜ੍ਹਿਆ ਤਾਂ ਕਿ ਸਿੱਖ ਇਤਿਹਾਸ, ਗੁਰ ਇਤਿਹਾਸ, ਗੁਰੂ ਸਾਹਿਬਾਨ ਦੇ ਟਾਈਮ ਦਾ ਇਤਿਹਾਸ ਸਾਰਾ ਪਤਾ ਲੱਗ ਸਕੇ, ਬੜੇ ਕੁਐਸਚਨ ਜਿਹੜੇ ਅੰਧੇਰੇ 'ਚ ਨੇ ਉਹਨਾਂ ਦੇ ਆਨਸਰ, ਤਾਂ ਮੈਨੂੰ ਉਹਨਾਂ 'ਚੋਂ ਆਨਸਰ ਕੋਈ ਨਹੀਂ ਲੱਭਿਆ, ਪਰ ਦਸਮ ਗ੍ਰੰਥ ਕਿੱਧਰੋਂ ਆ ਰਿਹਾ ਹੈ ਪਤਾ ਲੱਗ ਗਿਆ। ਹੁਣ 4-5 ਸਾਲ ਤਾਂ ਮੈਂ ਇਸੇ ਤਰ੍ਹਾਂ ਹੀ, ਕਿਉਂਕਿ ਮੇਰੇ ਤੇ ਪ੍ਰੈਸ਼ਰ ਯੂਨੀਵਰਸਿਟੀ ਵਾਲਿਆਂ ਦਾ, ਦੂਜਾ ਤੀਜਾ ਵੀ ਦਸਮ ਗ੍ਰੰਥ ਨੂੰ ਕੁਐਸਚਨ ਨਹੀਂ ਕਰਨਾ, ਕੁਐਸਚਨ ਕਰਨਾ ਹੈ ਤੇ ਸਿਰਫ ਗੁਰੂ ਗ੍ਰੰਥ ਸਾਹਿਬ ਨੂੰ ਕਰਨਾ ਹੈ। ਦਸਮ ਗ੍ਰੰਥ ਦੀ ਔਥੈਂਟਿਸਿਟੀ ਕੁਐਸਚਨ ਨਹੀਂ ਹੋਣੀ। ਮੇਰੀ ਜੋ ਵੀ ਡਿਸਕਸ਼ਨ ਉਹਨਾਂ ਨਾਲ ਰਾਈਟਿੰਗ 'ਚ ਹੋਈ, ਮੇਰੀ ਸਾਰੀ ਮੇਰੇ ਕੋਲ ਪਈ ਹੋਈ ਹੈ। ਮੈਨੂੰ PhD ਦੀ ਡਿਗਰੀ ਮਨਜ਼ੂਰ ਨਹੀਂ ਸੀ। ਜੇ ਮੈਂ ਆਪਣੇ ਖਿਆਲਾਤ ਵੇਚ ਕੇ, ਆਪਣਾ ਜ਼ਮੀਰ ਵੇਚ ਕੇ ਡਿਗਰੀ ਲੈ ਲਵਾਂ ਤੇ ਮੈਂ ਜੀ ਨਹੀਂ ਸਕਦੀ, ਇਹ ਮੈਨੂੰ ਮਨਜ਼ੂਰ ਨਹੀਂ ਸੀ। ਕਿਉਂਕਿ ਜ਼ਿੰਦਗੀ 'ਚ ਦੋ ਫੁਲਕੇ ਖਾਣੇ ਹੈ, ਜ਼ਿਆਦਾ ਨਹੀਂ। ਉਹ ਵਾਹਿਗੁਰੂ ਦੇਵੇ ਇੱਜ਼ਤ ਦੇ, ਤੇ ਸੱਚ ਤੇ ਚੱਲਦਿਆਂ ਜੇ ਮਿਲਦੇ ਜਾਣ ਤੇ ਬਹੁਤ ਵਧੀਆ ਗੱਲ ਹੈ।
ਦਸਮ ਗ੍ਰੰਥ ਜਦੋਂ ਪੜ੍ਹਿਆ, ਸ਼ਰਮ ਬੜੀ ਆਈ ਵੀ ਇਹਦੇ 'ਚ ਹੈ ਕੀ ਆ ਪੜ੍ਹਨ ਵਾਲਾ। ਤੇ ਜਿੱਥੇ ਕਿਧਰੇ ਧਿਆਨ ਮਾਰਿਆ, ਗੁਰਦੁਆਰਿਆਂ ਦੇ ਵਿੱਚ ਪ੍ਰਚਾਰ, ਸਾਧਾਂ ਸੰਤਾਂ ਦੇ ਡੇਰਿਆਂ 'ਚ ਪ੍ਰਚਾਰ, ਪਿੱਛੇ ਪਿਛੋਕੜ ਹਿਸਟਰੀ 'ਚ ਮਾਰਿਆ ਧਿਆਨ ਤੇ ਨਿਰਮਲੇ, ਉਦਾਸੀ, ਬੈਰਾਗੀ ਜਿਹੜੇ ਵੀ ਆ ਸਾਰੇ ਇੱਕੋ ਥੈਲੀ ਦੇ ਚੱਟੇ ਵੱਟੇ ਸਾਰੇ ਇਹਦਾ ਹੀ ਕਰ ਰਹੇ ਨੇ। ਚਾਹੇ ਉਹ ਸਵਾਮੀ ਦੇ ਨਾਂ ਹੇਠ ਕਰੇ, ਚਾਹੇ ਉਹ ਨਿਰਮਲਾ ਦੇ ਨਾਂ ਹੇਠ ਕਰੇ, ਚਾਹੇ ਉਦਾਸੀ ਦੇ ਨਾਂ ਹੇਠ ਕਰੇ, ਚਾਹੇ ਬੈਰਾਗੀ ਦੇ ਨਾਂ ਹੇਠ ਕਰੇ, ਇਹ ਸਾਰੇ ਗੁਰੂ ਦੇ ਸ਼ਰੀਕ ਨੇ ਤੇ ਸਾਡੇ ਅਕਾਲ ਪੁਰਖ ਦਾ ਸ਼ਰੀਕ ਕੋਈ ਹੋ ਨਹੀਂ ਸਕਦਾ। ਇਹ ਗੁਰਬਾਣੀ ਦੇ ਵਿੱਚ ਵੀ ਬੜਾ ਸਾਨੂੰ ਹਰ ਥਾਂ ਤੇ ਮਿਲਦਾ ਹੈ ਕਿ ਸ਼ਰੀਕ ਹੈ ਹੀ ਨਹੀਂ। ਸਾਡੀ ਹੈ ਨਿਰਭਉ ਤੇ ਨਿਰਵੈਰ ਦੀ ਫਿਲਾਸਫੀ। ਦੂਜੇ ਪਾਸੇ ਗੁਰੂ ਗੋਬਿੰਦ ਸਿੰਘ ਕ੍ਰਿਸ਼ਨ ਅਵਤਾਰ ਕਿਉਂ ਲਿਖਣਗੇ? ਕ੍ਰਿਸ਼ਨ ਨੂੰ ਤਾਂ ਪੈਦਾ ਹੋਣ ਤੋਂ ਪਹਿਲਾਂ ਹੀ ਕੰਸ ਤੋਂ ਮਾਰੇ ਜਾਣ ਦਾ ਡਰ ਸੀ। ਉਹ ਨਿਰਭਉ ਨਹੀਂ ਸੀ, ਨਿਰਵੈਰ ਨਹੀਂ ਸੀ, ਡਰ ਤੇ ਵੈਰ ਦੇ ਵਿੱਚ ਸੀ। ਸਾਡਾ ਅਕਾਲ ਪੁਰਖ ਨਾ ਕਦੀ ਜੰਮਿਆ, ਨਾ ਕਦੀ ਮਰਿਆ, ਨਾ ਕਦੀ ਉਹਨੇ ਮਰਨਾ ਹੈ, ਹਮੇਸ਼ਾ ਰਿਹਾ ਹੈ ਤੇ ਰਹੇਗਾ। ਹਰ ਥਾਂ ਤੇ ਹਰ ਕਣ ਕਣ ਦੇ ਵਿੱਚ ਮੌਜੂਦ ਹੈ। ਇਹ ਦੋਨੋਂ ਫਿਲਾਸਫੀਜ਼ ਟੋਟਲੀ ਡਿਫਰੈਂਟ ਨੇ। ਦਸਮ ਗ੍ਰੰਥ ਸਿਰਫ ਕਾਲ ਦੀ ਫਿਲਾਸਫੀ ਹੈ। ਕਾਲ ਹੈ ਸਮਾਂ। ਲਿਖਣ ਵਾਲਿਆਂ ਨੇ ਸਮਾਂ ਆਪਣਾ ਰੱਖ ਲਿਆ ਹੈ ਕਿ ਵਿਦਨ ਟਾਈਮ ਅਸੀਂ ਸਭ ਕੁਝ ਕੰਜ਼ਿਊਮ ਕਰ ਲੈਣਾ ਹੈ, ਅੰਤ ਕੋ ਕਾਲ ਕੀ ਦਾੜਾਂ ਤਲੇ ਹੈ। ਇਹ ਕੀ ਅਸੀਂ ਜੇ ਸੁੱਤੇ ਰਵਾਂਗੇ, ਸਲੀਪਿੰਗ ਪਿਲਸ ਸਾਨੂੰ ਸ਼ੂਗਰ ਕੋਟਡ ਬਹੁਤ ਮਿਲਦੀਆਂ ਟਾਈਮ ਟੂ ਟਾਈਮ। ਜੇ ਅਸੀਂ ਸੁੱਤੇ ਰਵਾਂਗੇ ਤੇ ਜ਼ਰੂਰ ਅਸੀਂ ਕਾਲ ਦੀਆਂ ਦਾੜਾਂ ਤਲੇ ਆ ਜਾਵਾਂਗੇ। ਪਿਛਾਂਹ ਮੁੜ ਕੇ ਦੇਖੀਏ ਬੁੱਧਿਜ਼ਮ ਨਾਲ ਕੀ ਹੋਇਆ। ਬੁੱਧ ਧਰਮ ਦੇ ਵਿੱਚ ਜਿਹੜਾ ਅਸਲੀ ਧਰਮ ਸੀ ਪਹਿਲਾਂ, ਜਿਹਨੂੰ ਆਪਾਂ ਅੱਜ ਸਿੱਖ ਧਰਮ 'ਚ ਨਜ਼ਰ ਮਾਰ ਕੇ ਦੇਖੀਏ ਕਹਾਂਗੇ ਤੱਤ ਖਾਲਸਾ, ਉੱਥੇ ਸੀ ਥੈਰਾਵਾਡਾ ਬੁੱਧਿਜ਼ਮ, ਤੇ ਉਸ ਨੂੰ ਖਾਣ ਦੇ ਲਈ ਆ ਗਏ ਮਹਾਯਾਨਾ ਬੁੱਧਿਸਟ, ਵੱਡੇ ਵੱਡੇ ਬੋਧੀ ਬਣ ਕੇ। ਹੁਣ ਮਹਾਤਮਾ ਬੁੱਧ, ਇੱਕ ਐਗਜ਼ਾਮਪਲ ਦਊਂਗੀ ਤੁਹਾਨੂੰ ਮੈਂ। ਮਹਾਤਮਾ ਬੁੱਧ ਨੇ ਗਊ ਦੀ ਪ੍ਰੋਟੈਕਸ਼ਨ ਦੇ ਵਾਸਤੇ, ਐਨੀਮਲ ਪ੍ਰੋਟੈਕਸ਼ਨ ਦੇ ਵਾਸਤੇ ਨਾਰਾ ਲਾਇਆ, ਕਿਉਂਕਿ ਗਊ ਦੀ ਬਲੀ ਦਿੱਤੀ ਜਾਂਦੀ ਸੀ ਦੇਵੀ ਦੇਵਤਿਆਂ ਨੂੰ ਖੁਸ਼ ਕਰਨ ਦੇ ਲਈ। ਮਹਾਤਮਾ ਬੁੱਧ ਨੇ ਕਿਹਾ ਕਿ ਐਨੀਮਲ ਪ੍ਰੋਟੈਕਸ਼ਨ ਮਤਲਬ ਕੀਤੀ ਜਾਣੀ ਚਾਹੀਦੀ ਹੈ, ਦੇਵੀ ਦੇਵਤੇ ਖੁਸ਼ ਕਰਨ ਦੇ ਲਈ ਗਊ ਦੀ ਬਲੀ ਨਹੀਂ ਦੇਣੀ ਚਾਹੀਦੀ।
ਤੇ ਜੋ ਉਹ ਆਪਣੀ ਵਿਚਾਰਧਾਰਾ ਲੈ ਕੇ ਦੁਨੀਆ ਸਾਹਮਣੇ ਆਏ, ਉਹਨਾਂ ਦੇ ਮਗਰ ਲੋਕ ਲੱਗੇ। ਤੇ ਫਿਰ ਇਹਨਾਂ ਪ੍ਰੀਸਟ ਨੇ ਸੋਚਣਾ ਸ਼ੁਰੂ ਕਰ ਦਿੱਤਾ ਕਿ ਸਾਡੀ ਪੋਜੀਸ਼ਨ ਨੂੰ ਧੱਕਾ ਲੱਗਾ, ਹੁਣ ਅਸੀਂ ਆਪਣੀ ਰੀਗੇਨ ਕਿਵੇਂ ਕਰਨੀ ਹੈ। ਮਹਾਯਾਨਾ ਬੁੱਧਿਸਟ ਬਣ ਕੇ ਆ ਗਏ, ਵੱਡੇ ਬੋਧੀ ਬਣ ਕੇ ਆ ਗਏ। ਉਹਨਾਂ ਨੇ ਕਿਹਾ ਤੂੰ ਤਾਂ ਸਿਰਫ ਐਨੀਮਲ ਪ੍ਰੋਟੈਕਸ਼ਨ ਦਾ ਨਾਅਰਾ ਹੀ ਲਾਇਆ ਸੀ ਨਾ ਕਿਸੇ ਖਾਸ ਕੰਟੈਕਸਟ ਦੇ ਵਿੱਚ ਵੀ ਉਹਦੀ ਬਲੀ ਦਿੱਤੀ ਜਾਂਦੀ ਸੀ, ਅਸੀਂ ਤਾਂ ਇਸ ਦਾ ਪਿਸ਼ਾਬ ਤੇ ਇਸ ਦਾ ਗੋਬਰ ਵੀ ਲੋਕਾਂ ਦੇ ਹੱਥਾਂ 'ਚ ਫੜਾ ਦੇਣਾ ਤੇ ਪਿਸ਼ਾਬ ਇਹਨਾਂ ਨੂੰ ਪਿਲਾ ਦੇਣਾ ਤੇ ਗਊ ਨੂੰ ਮਾਤਾ ਬਣਾ ਦੇਣਾ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਤੇ ਸ਼ੇਰਾਂ ਵਾਲੀ ਮਾਤਾ ਪੈਦਾ ਹੋ ਗਈ ਪੂਜਣ ਦੇ ਲਈ, ਕਿਉਂਕਿ ਬਹਾਦਰ ਇੱਕ ਪ੍ਰੀਸਟਹੁੱਡ ਦੇ ਅਗੇਂਸਟ ਆਵਾਜ਼ ਉਠਾਉਣਾ ਸਾਰੇ ਵਰਲਡ ਦੇ ਇਤਿਹਾਸ ਦੇ ਵਿੱਚ, ਸਾਰੇ ਰਿਲੀਜਨਸ ਦੇ ਇਤਿਹਾਸ ਦੇ ਵਿੱਚ ਬਹੁਤ ਹੀ ਕਿਸੇ ਦੇ ਵਿੱਚ ਹਿੰਮਤ ਹੋਵੇ ਤੇ ਕੋਈ ਕਰ ਸਕਦਾ ਹੈ। ਗੁਰੂ ਨਾਨਕ ਵਰਗੇ ਹਰ ਰੋਜ਼ ਨਹੀਂ ਪੈਦਾ ਹੁੰਦੇ। ਤੇ ਇਹਨਾਂ ਨੇ ਫਿਰ ਸ਼ੇਰਾਂ ਵਾਲੀ ਮਾਤਾ ਦੀ ਪੂਜਾ ਸ਼ੁਰੂ ਕਰ ਦਿੱਤੀ। ਹੁਣ ਮੈਂ ਇਸ ਦੇ ਵਿੱਚ ਧਿਆਨ ਦਿਵਾਵਾਂਗੀ ਆਪਣੀਆਂ ਭੈਣਾਂ ਦਾ, ਕਿਉਂਕਿ ਜਿਹੜੇ ਸ਼ੇਰਾਂ ਵਾਲੀ ਮਾਤਾ ਦੀ ਪੂਜਾ ਕਰਾਉਂਦੇ ਨੇ ਉਹਨਾਂ ਦੀ ਨਜ਼ਰ ਮਦਰ ਤੇ ਹੈ। ਤੁਸੀਂ ਕਿਸੇ ਸੰਤ ਦਾ ਸੁਣ ਲਓ, ਉਹਨਾਂ ਦਾ ਧਿਆਨ ਔਰਤ ਤੇ ਹੈ। ਔਰਤ ਦਾ ਮੈਂਟਲ ਕਲਚਰ ਚੇਂਜ ਕਰ ਦਿਓ, ਆਉਣ ਵਾਲੀਆਂ ਜਨਰੇਸ਼ਨਸ ਦਾ ਕਲਚਰ ਚੇਂਜ ਹੋ ਜਾਏਗਾ। ਇਸ ਕਰਕੇ ਔਰਤ ਨੂੰ ਕਾਬੂ 'ਚ ਕਰੋ ਪਹਿਲਾਂ, ਉਸ ਨੂੰ ਆਪਣਾ ਚੇਲਾ ਬਣਾਓ। ਇਹ ਬਹੁਤ ਹੀ ਧਿਆਨ ਦੇਣ ਯੋਗ ਗੱਲ ਹੈ। ਜਦੋਂ ਅਸੀਂ ਕਹਿੰਦੇ ਸ਼ੇਰਾਂ ਵਾਲੀ ਦੀ ਪੂਜਾ ਹੋ ਰਹੀ ਸ਼ੁਰੂ ਹੋ ਗਈ, ਮਾਤਾ ਦੀ ਪੂਜਾ ਸ਼ੁਰੂ ਹੋ ਗਈ, ਲੇਡੀਜ਼ ਬੜੀਆਂ ਸੌਫਟ ਹੋ ਜਾਂਦੀਆਂ ਨੇ। ਤੇ ਦਸਮ ਗ੍ਰੰਥ ਦੇ ਵਿੱਚ ਹੁਣ ਗੁਰੂ ਗੋਬਿੰਦ ਸਿੰਘ, ਜਿਹੜੀ ਮੈਂ ਗੱਲ ਕਰ ਰਹੀ ਸੀ ਨਾ ਗਊ ਮਾਤਾ ਦੀ ਦਿੱਤੀ ਤੁਹਾਨੂੰ ਐਗਜ਼ਾਮਪਲ, ਹੁਣ ਉਹਦੇ 'ਚ ਕੀ ਹੈ, ਪ੍ਰੀਸਟਹੁੱਡ ਕੀ ਕਰਦੀ ਹੈ? Taking things out of context and stretching them to their extreme limits. ਇਸ ਤਰ੍ਹਾਂ ਕਰਨ ਦੇ ਨਾਲ ਕੀ ਹੁੰਦਾ ਹੈ ਕਿ ਜਿਹੜਾ ਓਰੀਜਨਲ ਮੀਨਿੰਗ ਹੈ ਉਹ ਖਤਮ ਹੋ ਜਾਂਦਾ ਹੈ ਤੇ ਗੱਲ ਕਿਧਰੇ ਹੋਰ ਪਾਸੇ ਤੁਰ ਪੈਂਦੀ ਹੈ ਤੇ ਲੋਕਾਂ ਦੇ ਦਿਮਾਗ ਮਰ ਜਾਂਦੇ ਨੇ। ਅੱਜ ਸਾਰਾ ਜਿੰਨੇ ਵੀ ਆਪਣੇ ਲੈਕਚਰ ਹੋਏ ਸਾਰਿਆਂ ਦੇ ਵਿੱਚ ਇਹ ਗੱਲ ਕਰਦੇ ਰਹੇ ਕਿ ਦਸਮ ਗ੍ਰੰਥ ਦੇ ਜਿਹੜੇ ਲਿਖਾਰੀ ਨੇ ਉਹ ਲਿਖਣ ਲੱਗਿਆਂ ਦਿਮਾਗ ਨਾਲ ਵਾਸਤਾ ਕੋਈ ਨਹੀਂ ਹੈ, ਭੰਗ ਪੀ ਕੇ ਲਿਖ ਰਹੇ ਨੇ। ਉਹ ਦਿਮਾਗ ਨਾਲ ਵਾਸਤਾ ਰੱਖਣਾ ਨਹੀਂ ਚਾਹੁੰਦੇ ਕਿਉਂਕਿ ਲੋਕਾਂ ਦਾ ਦਿਮਾਗ ਮਾਰਨਾ ਚਾਹੁੰਦੇ ਨੇ। ਜੇ ਦਿਮਾਗ ਨਾਲ ਵਾਸਤਾ ਰੱਖ ਕੇ ਗੱਲ ਕਰਨਗੇ ਤੇ ਲੋਕਾਂ ਦਾ ਦਿਮਾਗ ਵੀ ਜਿਹੜਾ ਹੈ ਉਹ ਵਧੇ ਫੁੱਲੇਗਾ। They don't want it.
ਇਸ ਕਰਕੇ ਨੰਬੂ ਜੰਬੂ ਦੀਆਂ ਗੱਲਾਂ ਕਰੀ ਜਾਂਦੇ, ਖੱਬੇ ਦੀਆਂ ਸੱਜੇ, ਸੱਜੇ ਦੀਆਂ ਖੱਬੇ, ਵਿਦਆਊਟ ਰੀਜ਼ਨਿੰਗ, ਵਿਦਆਊਟ ਲੌਜਿਕ, ਜਿਵੇਂ ਸ਼ਰਾਬ ਪੀ ਕੇ ਕੀਤੀ ਹੋਵੇ, ਭੰਗ ਪੀ ਕੇ ਕੀਤੀ ਹੋਵੇ, ਕੋਈ ਪਤਾ ਨਹੀਂ ਕੀ ਕਰ ਰਹੇ ਨੇ। ਇਹਦੇ ਨਾਲੋਂ ਤਾਂ ਮੇਰਾ ਖਿਆਲ ਆ ਆਦਮੀ ਸੁੱਤਾ ਪਿਆ ਸੁਪਨੇ ਵੀ ਜ਼ਿਆਦਾ ਕਲੀਅਰ ਲੈ ਲੈਂਦਾ। ਪਰ ਦਸਮ ਗ੍ਰੰਥ ਦੇ ਵਿੱਚ ਜਿਸ ਤਰ੍ਹਾਂ ਮੈਂ ਤੁਹਾਨੂੰ ਕਿਹਾ ਕਿ ਕਾਲ ਦੀ ਫਿਲਾਸਫੀ ਹੈ ਸਾਰੀ। ਹੁਣ ਇਹਦੇ ਵਿੱਚ ਇੱਕ ਮੋਟੀ ਜਿਹੀ ਗੱਲ ਮੈਂ ਕਰਾਂਗੀ। ਐਗਜ਼ਾਮਪਲਸ ਨੇ ਜਿੱਥੇ ਮਾਤਾ ਜਿਹੜੀ ਹੈ ਦੁਸ਼ਟਾਂ ਦੀਆਂ ਪੱਗਾਂ ਦੇ ਨਾਲ, ਪਹਿਲਾਂ ਤਾਂ ਦੁਸ਼ਟ ਕੌਣ ਨੇ, ਉਹਨਾਂ ਦੇ ਨਾਮ ਸਿੱਖਾਂ ਦੇ ਨੇ, ਸਿੰਘ ਲੱਗੇ ਹੋਏ ਨੇ ਪਿੱਛੇ। ਫਿਰ ਮਾਰਿਆ ਕਿਹਨਾਂ ਨੂੰ ਜਾ ਰਿਹਾ? ਉਹਨਾਂ ਦੁਸ਼ਟਾਂ ਨੂੰ। ਕਿਹੜੇ ਕਿਹੜੇ ਢੰਗਾਂ ਨਾਲ ਉਹਨਾਂ ਦੀ ਪੱਗ ਪੈਰਾਂ 'ਚ ਡੋਲੀ ਜਾ ਰਹੀ ਹੈ, ਉਹਨਾਂ ਦੀ ਪੱਗ ਦੇ ਨਾਲ ਦੁਸ਼ਟਾਂ ਨੂੰ ਟਾਈ ਅਪ ਕਰਕੇ ਦਰਬਾਰ 'ਚ ਲਿਆਂਦਾ ਜਾ ਰਿਹਾ ਹੈ, ਫਿਰ ਉਹਦੇ 'ਤੇ ਉਹਨਾਂ ਦੇ ਸਜ਼ਾਵਾਂ ਸੁਣਾਈਆਂ ਜਾ ਰਹੀਆਂ ਨੇ। ਇਹ ਦੁਸ਼ਟ ਸਿੱਖ ਨੇ ਤੇ ਮਾਤਾ ਇੰਨੀ ਸਿੱਖਾਂ ਲਈ ਕਰੂਲ ਕਿਉਂ ਆ? ਤੇ ਫਿਰ ਗੁਰੂ ਗੋਬਿੰਦ ਸਿੰਘ ਇਹੋ ਜਿਹੀ ਮਾਤਾ ਦੀ ਪੂਜਾ ਕਿਵੇਂ ਕਰ ਸਕਦੇ ਨੇ? ਫਿਰ ਇੱਥੋਂ ਤੱਕ ਕਿ ਉਹਨਾਂ ਦੇ ਲੰਬੇ ਕੇਸਾਂ ਦੇ ਨਾਲ ਮਾਤਾ ਝੂਟੇ ਲੈ ਰਹੀ ਹੈ। So she is enjoying torturing the Sikhs. ਦੁਸ਼ਟਾਂ ਦੇ ਨਾਲ। ਦੁਸ਼ਟ ਸਿੱਖ ਨੇ, ਉਹਨਾਂ ਨੂੰ ਮਾਤਾ ਮਾਰ ਰਹੀ ਹੈ ਤੇ ਗੁਰੂ ਗੋਬਿੰਦ ਸਿੰਘ ਉਹਦੇ ਪੁਜਾਰੀ ਕਿਵੇਂ ਹੋ ਸਕਦੇ ਨੇ, ਜਿਨ੍ਹਾਂ ਨੇ ਜੇ ਸਾਨੂੰ ਸਾਰਾ ਕੁਛ ਇਹ ਜਿਹੜੀ ਅਪੀਅਰੈਂਸ ਦਿੱਤੀ ਹੈ ਤੇ ਉਸ ਨੂੰ ਉਹ ਰੋਲ ਰਹੀ ਹੈ। ਸੋ ਬਹੁਤਾ ਕੁਛ ਮੈਂ ਨਾ ਕਹਿੰਦੀ ਹੋਈ ਅਖੀਰ ਤੇ ਸਿਰਫ ਮੈਂ ਇੰਨੀ ਗੱਲ ਕਵਾਂਗੀ, ਬਹੁਤ ਸਾਰੀਆਂ ਐਗਜ਼ਾਮਪਲਸ ਨੇ, ਮੈਂ ਤਾਂ ਸਿਰਫ ਅੱਜ ਦੇਖਣ ਵਾਸਤੇ ਆਈ ਸੀਗੀ ਕਿ ਕਿਸ ਤਰ੍ਹਾਂ ਕੰਮ ਚੱਲ ਰਿਹਾ। ਮੈਨੂੰ ਬੜੀ ਖੁਸ਼ੀ ਹੋਈ ਕਿਉਂਕਿ ਇੱਕ ਟਾਈਮ ਸੀ ਜਦੋਂ ਮੈਨੂੰ ਕੋਈ ਲੱਭਦਾ ਨਹੀਂ ਸੀ ਜਿੰਨਾ ਮੈਂ ਗੱਲ ਕਰ ਸਕਾਂ। ਹੁਣ ਤਾਂ ਮੇਰੀ ਅਰਦਾਸ ਜਿਹੜੀ ਹੈ ਪੂਰੀ ਹੋ ਗਈ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਹੁਣ ਤਾਂ ਲਾਈਕ ਮਾਈਂਡਡ ਕਾਫੀ ਬੈਠੇ ਨੇ ਤੇ ਬਹੁਤ ਸੋਹਣਾ ਕੰਮ ਹੋ ਰਿਹਾ, ਬੜੀ ਖੁਸ਼ੀ ਹੋਈ ਹੈ ਮਨ ਨੂੰ, ਕੰਮ ਚੱਲ ਰਿਹਾ ਹੈ। ਤੇ ਇਸ ਤੋਂ ਪਹਿਲਾਂ ਮੈਂ ਬੰਦ ਕਰਾਂ, ਮੈਂ ਸਿਰਫ ਇੱਕ ਹੀ ਸਭ ਦੇ ਅੱਗੇ ਗੁਜ਼ਾਰਿਸ਼ ਕਰੂੰਗੀ ਤੇ ਆਪਣਾ ਵਿਚਾਰ ਇਹੀ ਰੱਖੂੰਗੀ, ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ। ਸਤਿ ਸ਼੍ਰੀ ਅਕਾਲ।
ਖਾਲਸਾ ਵਾਹਿਗੁਰੂ ਜੀ ਕੀ ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਕਈ ਵਾਰ ਇਹਦੇ ਤੇ ਵਿਚਾਰ ਕਰ ਚੁੱਕੇ ਹਾਂ ਬਈ ਇਹ ਬੋਲੇ ਸੋ ਨਿਹਾਲ ਨਹੀਂ ਹੁੰਦਾ, ਇਹ ਜੋ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਗੁਰਬਾਣ ਗੁਰ ਸਤਿਗੁਰ ਕਾ ਜੋ ਸਿੱਖ ਗਾਏ ਸੋ ਭਲਕੇ ਉਠ ਹਰ ਨਾਮ ਧਿਆਵੇ। ਇੱਦਾਂ ਦੀਆਂ ਬਹੁਤ ਸਾਰੀਆਂ ਐਗਜ਼ਾਮਪਲਾਂ ਮਿਲ ਜਾਂਦੀਆਂ, ਮੈਂ ਉੱਧਰ ਨਹੀਂ ਜਾਣਾ ਚਾਹੁੰਦਾ। ਜਦੋਂ ਵੀ ਤੁਹਾਡੇ ਵਰਗੇ ਖਾਲਸੇ ਜੈਕਾਰਾ ਗਜਾਉਣ, ਉਹਨਾਂ ਨੂੰ ਚਾਹੀਦਾ ਹੈ ਕਿ ਜੋ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਬੀਬੀ ਜੀ, ਹੁਣ ਤੁਸੀਂ ਸਾਡੀਆਂ ਕਲਾਸਾਂ ਲਾਇਆ ਕਰੋ, ਲਾਈਕ ਮਾਈਂਡਡ ਬਹੁਤ ਆ। ਹਰ ਮਹੀਨੇ ਅਸੀਂ ਇੱਕ ਵਾਰੀ ਘੰਟਾ ਕਲਾਸ ਤੁਹਾਡੇ ਕੋਲ ਅਟੈਂਡ ਕਰਨ ਨੂੰ ਤਿਆਰ ਬੈਠੇ ਹਾਂ। ਇੱਟਾਂ ਉਸੇ ਹੀ ਬੇਰੀ ਨੂੰ ਪੈਂਦੀਆਂ ਨੇ ਜਿਹੜੀ ਬੇਰੀ ਦੇ ਮਿੱਠੜੇ ਬੇਰ ਹੁੰਦੇ। ਕਾਵਾਂ ਗਿੱਦੜਾਂ ਪਿੰਜਰੇ 'ਚ ਕੀ ਬੰਦ ਹੋਣਾ, ਬੰਦ ਪਿੰਜਰੇ ਦੇ ਵਿੱਚ ਸ਼ੇਰ ਹੁੰਦੇ। ਹੁਣ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗੇ ਆ ਪ੍ਰੋਫੈਸਰ ਇੰਦਰ ਸਿੰਘ ਘੱਗਾ ਨੂੰ।